ਤਾਂ ਭਾਈ, ਜਿੰਨੇ ਵੀ ਬੱਚੇ ਮੈਥ ਦੀ ਪ੍ਰੈਕਟਿਸ ਕਰ ਰਹੇ ਹੈ, ਤਾਂ ਉਹਨਾਂ ਨੂੰ ਮੈਂ ਇੱਕ ਵਾਰੀ ਅਨਾਉਂਸ ਕਰ ਦਿੰਦਾ ਹੈ ਕਿ ਮੈਂ ਡੇਲੀ ਚੈਪਟਰ ਵਾਈਜ਼ ਮੈਥ ਕਰਾ ਰਿਹਾ ਹਾਂ। ਚੈਪਟਰ ਵਾਈਜ਼ ਆਪਾਂ ਕ੍ਰੈਸ਼ ਕੋਰਸ ਚਲਾਇਆ ਹੋਇਆ ਹੈ ਮੈਥ ਦਾ, ਬਿਲਕੁਲ ਫ੍ਰੀ ਆਫ ਕੋਸਟ, YouTube ਤੇ ਡੇਲੀ ਅੱਠ ਵਜੇ ਚੈਪਟਰ ਵਾਈਜ਼। ਤੇ ਆਪਣਾ ਆਪਣੇ ਦੋ ਚੈਪਟਰ ਪੂਰੇ ਹੋ ਚੁੱਕੇ ਸੀ, ਟਾਈਮ ਐਂਡ ਵਰਕ ਕਰ ਲਿਆ ਸੀਗਾ, ਤੇ ਟਾਈਮ ਐਂਡ ਵਰਕ ਦੇ ਆਪਾਂ ਸਾਰੇ ਜਿੰਨੇ ਵੀ ਪੀ ਟ੍ਰਿਪਲ ਐਸ ਬੀ ਦੇ ਐਗਜ਼ਾਮ 'ਚ ਜਾਂ ਪੰਜਾਬ ਪੁਲਿਸ ਸਬ ਇੰਸਪੈਕਟਰ ਜਾਂ ਕਾਂਸਟੇਬਲ 'ਚ ਜਾਂ ਪੀਸੀਐਸ ਦੇ ਵਿੱਚ ਜਿੰਨੇ ਵੀ ਕੁਐਸਚਨ ਆਏ ਸੀ, ਆਪਾਂ ਉਹਨਾਂ ਦੇ ਸਾਰੇ ਪੀਵਾਈਕਿਊ ਕਰ ਲਏ ਸੀ। ਸੇਮ ਹੁਣ ਆਪਣਾ ਚੈਪਟਰ ਪਾਈਪ ਐਂਡ ਸਿਸਟਰਨ ਖਤਮ ਕਰਤਾ ਹੈ, ਆਪਾਂ ਪਾਈਪ ਐਂਡ ਸਿਸਟਰਨ ਖਤਮ ਕਰਤਾ ਹੈ। ਇਹਦੇ ਪੀਵਾਈਕਿਊ ਕਰਾਂਗੇ ਆਪਾਂ ਕੱਲ, ਇਹਦੇ ਪੀਵਾਈਕਿਊ ਕਰਾਂਗੇ ਆਪਾਂ ਕੱਲ। ਸੋ ਸਾਰੇ ਬੱਚੇ ਸ਼ਾਮ ਨੂੰ ਅੱਠ ਵਜੇ ਆਉਣਗੇ, ਆਪਾਂ ਇਹਨਾਂ ਦੇ ਪੀਵਾਈਕਿਊ ਕਰਾਂਗੇ। ਕਿਹਦੇ? ਪਾਈਪ ਐਂਡ ਸਿਸਟਰਨ ਦੇ, ਜੋ ਪੀ ਟ੍ਰਿਪਲ ਐਸ ਬੀ ਦੇ ਹਰੇਕ ਐਗਜ਼ਾਮ ਦੇ ਵਿੱਚ ਆਉਣਗੇ। ਓਕੇ, ਆਹ ਦੇਖੋ, ਜਿਵੇਂ ਪੀ ਟ੍ਰਿਪਲ ਐਸ ਬੀ ਦੇ ਕਲਰਕ 'ਚ ਆਇਆ ਹੋਇਆ, ਇਸ ਤਰੀਕੇ ਨਾਲ ਆਪਾਂ ਸਾਰੇ ਕੁਐਸਚਨ ਕਰਾਂਗੇ ਜਿੰਨੇ ਵੀ ਅੱਜ ਤਾਈਂ ਆਏ ਨੇ। ਸੋ ਸਾਰੇ ਬੱਚੇ ਰੈਡੀ ਰਹਿਣਗੇ, ਕੱਲ ਜ਼ਰੂਰ ਰਹਿਣਗੇ, ਉਹ ਵੀ ਅੱਠ ਵਜੇ। ਮਿਲਦੇ ਆ ਕੱਲ ਨੂੰ ਅੱਠ ਵਜੇ। Thank you so much and best of luck. Thank you.